ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜਨਮ ਦੇ ਵੇਲੇ ਇਹ ਖੂਹ ਜਿਹੜਾ ਸੀਗਾ, ਖੁਦਵਾਈ ਕਰਵਾਈ ਸੀਗੀ ਉਸ ਟਾਈਮ। ਇਹ ਹੈ ਜੀ ਉਹ ਖੂਹ। ਇੱਧਰ ਆ ਜੀ ਸੰਗਤ ਜੀ ਭੋਰਾ ਸਾਹਿਬ ਥੱਲੇ, ਜਿੱਥੇ ਗੁਰੂ ਸਾਹਿਬ ਜੀ ਤਪ ਕਰਿਆ ਕਰਦੇ ਸਨ। ਇਹ ਹੈ ਜੀ ਭੋਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਸਥਾਨ ਛੇਹਰਟਾ ਸਾਹਿਬ। ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਕਿਵੇਂ ਪਿਆ ਤੇ ਉਹਦਾ ਕੀ ਇਤਿਹਾਸ ਆ, ਤੁਹਾਨੂੰ ਸਾਰਾ ਅੱਜ ਇਸ ਵੀਡੀਓ ਵਿੱਚ ਦੱਸਾਂਗੇ। ਤੇ ਹੁਣ ਇਸ ਟਾਈਮ ਅਸੀਂ ਪਹੁੰਚੇ ਆ ਤਕਰੀਬਨ ਵੇਰਕਾ ਬਾਈਪਾਸ, ਤੇ ਇੱਥੋਂ ਛੇਹਰਟਾ ਸਾਹਿਬ ਜਾਵਾਂਗੇ ਤੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਜੁੜੇ ਰਹੋ ਇਸ ਵੀਡੀਓ ਦੇ ਨਾਲ ਐਂਡ ਤੱਕ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ। ਇਹ ਉਹੀ ਰੋਡ ਆ ਜੀ ਜਿਹੜਾ ਸਿੱਧਾ ਪਾਕਿਸਤਾਨ ਨੂੰ ਗਿਆ ਵਾ, NH3, national highway 3, Attari border ਤੇ ਵਾਹਗਾ ਬਾਰਡਰ। ਤੁਸੀਂ ਪਿਛਲੀ ਸੀਰੀਜ਼ ਦੇ ਵਿੱਚ ਦੇਖਿਆ ਸੀਗਾ ਕਿ ਪਾਕਿਸਤਾਨ ਦੀਆਂ ਵੀਡੀਓ ਸਾਰੀਆਂ ਤੁਹਾਨੂੰ ਦਿਖਾਈਆਂ ਸੀਗਾ। ਉਸ ਟਾਈਮ ਹੀ ਅਸੀਂ ਇਸੇ ਰੋਡ ਥਾਣੀ ਗਏ ਸੀਗੇ। ਅੱਜ ਸਾਨੂੰ ਸੁਭਾਗ ਸਮਾਂ ਮਿਲਿਆ ਕਿ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਚੱਲੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਜੁੜੇ ਰਹੋ ਐਂਡ ਤੱਕ। ਸਾਹਮਣੇ ਆ ਜੀ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ। ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ। ਇਤਿਹਾਸ ਵੀ ਦੱਸਦੇ ਆ ਤੇ ਦਰਸ਼ਨ ਵੀ ਤੁਹਾਨੂੰ ਛੇਹਰਟਾ ਸਾਹਿਬ ਦੇ ਕਰਾਉਂਦੇ ਆ।
ਤੇਰੀ ਬਖਸ਼ ਨਾ ਮਿਟੈ
ਇਹ ਹੈ ਜੀ ਗੁਰਦੁਆਰਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ, ਛੇਹਰਟਾ ਜਿਹਨੂੰ ਕਹਿ ਦਿੰਦੇ ਹਾਂ ਅਸੀਂ ਛੇਹਰਟਾ। ਇੱਥੇ ਛੇਹਰਟਾਂ ਵਾਲਾ ਖੂਹ ਵੀ ਹੈਗਾ, ਉਹਦੇ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦਰਸ਼ਨ ਕਰਵਾਉਣ ਦੀ। ਤੇ ਪਹਿਲੇ ਆਪਾਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ, ਤੁਸੀਂ ਵੀ ਦਰਸ਼ਨ ਕਰੋ ਤੇ ਇਤਿਹਾਸ ਦੀ ਸਾਂਝ ਵੀ ਆਪਾਂ ਤੁਹਾਡੇ ਨਾਲ ਪਾਉਂਦੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਛੇਹਰਟਾ ਸਾਹਿਬ ਦਾ ਤੇ ਜਨਮ ਸਥਾਨ ਪਾਤਸ਼ਾਹੀ ਛੇਵੀਂ ਤੇ ਗੁਰਦੁਆਰਾ ਦਮਦਮਾ ਸਾਹਿਬ ਦਾ ਵੀ ਇਤਿਹਾਸ ਇੱਥੇ ਲਿਖਿਆ ਤੇ ਸ਼ਹੀਦ ਸਿੰਘਾਂ ਵੀ, ਗੁਰੂ ਕੀ ਵਡਾਲੀ।
ਅਤੇ ਸਤਿਗੁਰਾਂ ਫਿਰ ਸੁਭਾਅ ਐਸਾ, ਜਿਵੇਂ ਕਵੀ ਜੀ ਨੇ ਪਿੱਛੇ ਕਿਹਾ ਕਿ ਜਿਸ ਵੱਲ ਵੀ ਸਤਿਗੁਰੂ ਕਿਰਪਾ ਭਰੀ ਦ੍ਰਿਸ਼ਟੀ ਦੇ ਨਾਲ ਦੇਖਦਾ ਹੈ,
ਬੋਲੀ ਜਾਓ ਤੁਸੀਂ, ਕੋਈ ਨਹੀਂ, ਬਾਅਦ ਚ ਬੋਲਣਾਗੇ। ਮੱਥਾ ਟੇਕਣ।
ਉਹਦੇ ਦੁੱਖ ਹਰ ਜਾਂਦੇ ਹਨ, ਦੁੱਖ ਰੋਗ ਕਰ ਦਿੰਦੇ ਹਨ।
ਇੱਕ ਮੇਰੇ ਲਈ ਕੱਢ ਲੈ ਤੇ ਇੱਕ ਆਪਣੇ ਲਈ, ਬਾਕੀ ਪਾ ਲਾ।
ਸੰਗਤਾਂ ਆਉਂਦੀਆਂ ਹਨ, ਸਤਿਗੁਰ ਦੇ ਦਰਸ਼ਨ ਦੀਦਾਰੇ ਕਰਦੀਆਂ ਹਨ ਤੇ ਸਤਿਗੁਰੂ ਕਿਰਪਾ ਭਰੀ ਨਿਗਾਹ ਦੇ ਨਾਲ ਜਿਹਦੇ ਵੱਲ ਤੱਕ ਦਿੰਦੇ ਹਨ, ਉਹਦੇ ਰੋਗ, ਉਹਦੇ ਦੁੱਖ ਖਤਮ ਹੋ ਜਾਂਦੇ ਹਨ।
ਚੱਲ ਠੀਕ ਹੈ, ਓਕੇ ਲੈ ਲਓ ਤੁਸੀਂ।
ਤੇ ਅੱਗੇ ਕਵੀ ਜੀ ਕਹਿਣ ਲੱਗੇ ਕਿ ਉਸ ਦਰਬਾਰ ਦੇ ਅੰਦਰ ਰਬਾਬੀ ਰਬਾਬ ਵਜਾ ਰਹੇ ਹਨ, ਕੀਰਤਨ ਹੋ ਰਿਹਾ ਹੈ, ਵਾਜੇ ਵੱਜ ਰਹੇ ਹਨ, ਗੁਰੂ ਘਰ ਦੇ ਵਿੱਚ ਕੀਰਤੀ ਹੋ ਰਹੀ ਹੈ।
ਹੋਤ ਅਨੇਕਨ ਕੀ ਅਰਦਾਸ, ਮਨੋਰਥ ਸੇਵਕ ਸਾਜਤ ਹੈ।
ਅਤੇ ਅਨੇਕਾਂ ਹੀ ਸੰਗਤਾਂ ਉਸ ਦਰ ਤੇ ਆ ਕੇ ਅਰਦਾਸਾਂ ਕਰਦੀਆਂ ਹਨ, ਅਰਦਾਸਾਂ ਕਰਾਉਂਦੀਆਂ ਹਨ। ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਜਿਹੜਾ ਅਰਦਾਸ ਕਰਦਾ ਹੈ, ਉਹ ਗੁਰੂ ਘਰ ਦੇ ਵਿੱਚੋਂ ਆਪਣੀਆਂ ਝੋਲੀਆਂ ਭਰ ਕੇ ਲੈ ਜਾਂਦਾ ਹੈ। ਇਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਸੰਗ ਆਪਾਂ ਸਰਵਣ ਕਰ ਰਹੇ ਹਾਂ। ਇੱਥੇ ਸਮੇਂ ਦੀ ਸਮਾਪਤੀ ਹੈ। ਸੋ ਅੱਗੇ ਜਿਵੇਂ ਇਹ ਵਿਪਰ, ਇਹ ਨਾਈ ਕਿਵੇਂ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਇੱਧਰ ਆ ਜੀ ਪਿੱਛੇ ਹੁਣ ਸਰੋਵਰ, ਸਰੋਵਰ ਵੀ ਜਿਹੜਾ ਵਾ ਉਹ ਬਹੁਤ ਸੋਹਣਾ ਬਣਿਆ ਵਾ ਤੇ ਸਰੋਵਰ ਵੀ ਜਿਹੜਾ ਜਿਸ ਤਰ੍ਹਾਂ ਨੀਲਾ ਪਾਣੀ ਹੁੰਦਾ। ਸ਼ਾਮ ਦਾ ਟਾਈਮ ਆ, ਸੂਰਜ ਵੀ ਪੈ ਰਿਹਾ ਇਧਰੋਂ। ਕਰੋ ਦਰਸ਼ਨ ਜੀ ਸਰੋਵਰ ਦੇ। ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ। ਇਹ ਹੈ ਜੀ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ, ਜਿਹਨੂੰ ਛੇਹਰਟਾ ਕਹਿੰਦੇ ਨੇ ਸਹੀ ਵਾਲਾ ਨਾਮ। ਗੁਰੂ ਅਰਜਨ ਦੇਵ ਜੀ ਦੁਆਰਾ 1563 ਤੋਂ ਲੈ ਕੇ 1606 ਈਸਵੀ ਤੱਕ ਇੱਥੇ ਇੱਕ ਖੂਹ ਦੀ ਖੁਦਵਾਈ ਕਰਕੇ ਪਿਆ ਸੀਗਾ ਇਹ ਨਾਂ। ਛੇ ਹਰਟਾਂ ਵਾਲਾ ਖੂਹ ਸੀਗਾ, ਛੇ ਹਰਟਾਂ ਵਾਲਾ ਖੂਹ। ਇਹ ਖੂਹ ਇੰਨਾ ਚੌੜਾ ਸੀ ਕਿ ਇਸ ਉੱਤੇ ਸਥਾਪਿਤ ਕਿ ਛੇ ਹਰਟ ਇੱਕ ਸਮੇਂ ਚੱਲ ਸਕਦੇ ਸਨ। ਉਹ ਖੂਹ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਮੈਂ ਤੁਹਾਨੂੰ ਇਤਿਹਾਸ ਦੀ ਜਾਣਕਾਰੀ ਸਾਂਝ ਪਾ ਰਿਹਾ, ਇਤਿਹਾਸ ਬਾਰੇ ਤੁਹਾਨੂੰ ਦੱਸ ਰਿਹਾ ਮੈਂ। ਇਸ ਤਰ੍ਹਾਂ ਇਸ ਦਾ ਨਾਮ ਛੇਹਰਟਾ ਛੇ ਹਰਟ ਤੋਂ ਪਿਆ ਸੀਗਾ। ਖੂਹ ਨੂੰ ਹੁਣ ਢੱਕ ਦਿੱਤਾ ਗਿਆ ਹੈ। ਇਸ ਦਾ ਪਾਣੀ ਪੰਪ ਰਾਹੀਂ ਕੱਢ ਕੇ ਗੁਰਦੁਆਰੇ ਆਉਣ ਵਾਲੀਆਂ ਸੰਗਤਾਂ ਲਈ ਵਰਤਿਆ ਜਾਂਦਾ। ਇਹ ਗੁਰਦੁਆਰਾ ਗੁਰੂ ਕੀ ਵਡਾਲੀ ਦੀ ਹੱਦ ਵਿੱਚ ਪੈਂਦਾ ਹੈ। ਇੱਥੋਂ ਸਾਹਮਣੇ ਗੁਰੂ ਕੀ ਵਡਾਲੀ ਪਿੰਡ ਹੈ। ਇਸ ਗੁਰਦੁਆਰਾ ਸਾਹਿਬ ਜੀ ਦੀ ਗੁਰੂ ਅਰਜਨ ਦੇਵ ਜੀ, ਇਸ ਗੁਰਦੁਆਰਾ ਸਾਹਿਬ ਜੀ ਨੂੰ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਗੁਰੂ ਘਰ ਚੋਂ ਮਨ ਇੱਛਕ ਸੰਤਾਨ ਦੀ ਪ੍ਰਾਪਤੀ ਤੇ ਦੁੱਖਾਂ ਦਾ ਨਾਸ਼ ਹੋਵੇਗਾ, ਇਹ ਵਾਰ ਸੀਗਾ। ਹੁਣ ਤੁਹਾਨੂੰ ਖੂਹ ਦੇ ਵੀ ਦਰਸ਼ਨ ਕਰਾਉਂਦੇ ਆ, ਤੁਸੀਂ ਕਰ ਰਹੇ ਹੋ। ਇੱਧਰ ਵੀ ਹੁਣ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆ ਗਏ ਆ। ਇੱਧਰ ਪਿੱਛੇ ਤੁਸੀਂ ਦੇਖ ਰਹੇ ਹੋ ਸਰੋਵਰ ਆ ਤੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਇੱਧਰ ਵੀ ਦਰਸ਼ਨ ਕਰਦੇ ਆ। ਇੱਧਰ ਆ ਜੀ ਖੂਹ, ਜਿਹੜਾ ਉਸ ਟਾਈਮ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਖੂਹ ਲਗਵਾਇਆ ਸੀਗਾ ਤੇ ਇੱਥੋਂ ਦੀਆਂ ਸੰਗਤਾਂ ਨੂੰ ਸ਼ਾਇਦ ਉਸ ਵੇਲੇ ਭੁਲੇਖਾ ਸੀਗਾ ਕਿ ਗੁਰੂ ਸਾਹਿਬ ਜੀ ਇੱਥੇ ਕਬਜ਼ਾ ਕਰ ਜਾਣਗੇ, ਲੇਕਿਨ ਇਹੋ ਜਿਹਾ ਕੁਝ ਵੀ ਨਹੀਂ ਸੀ। ਗੁਰੂ ਜੀ ਨੇ ਪਾਣੀ ਦੀ ਕਿੱਲਤ ਨੂੰ ਖਤਮ ਕਰਨ ਵਾਸਤੇ ਖੂਹ ਲਗਵਾਇਆ ਸੀਗਾ। ਇਹ ਇਤਿਹਾਸ ਤੁਸੀਂ ਸਾਹਮਣੇ ਦੇਖ ਰਹੇ ਹੋ। ਤੇ ਇਹ ਆ ਜੀ ਇੱਧਰ ਖੂਹ, ਇਹ ਆ ਛੇ ਹਰਟਾਂ ਵਾਲਾ ਖੂਹ, ਤੁਸੀਂ ਗਿਣ ਵੀ ਸਕਦੇ ਹੋ ਇਹਨੂੰ। ਤੇ ਦੂਸਰੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਇਧਰੋਂ ਸੂਰਜ ਦੀ ਰੋਸ਼ਨੀ ਪੈ ਰਹੀ ਹੈ। ਇਧਰੋਂ ਦੇਖੋ ਤੁਸੀਂ, ਦੇਖੋ, ਛੇ ਛੇ ਹਰਟਾਂ ਨੇ ਇਸ ਖੂਹ ਨੂੰ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਟਿੰਡਾਂ ਵਾਲਾ ਖੂਹ। ਉਸ ਟਾਈਮ ਤੇ ਜਿਹੜੀਆਂ ਉਹਨੂੰ ਹਰਟ ਕਿਹਾ ਜਾਂਦਾ ਵਾ ਕਿ ਥੱਲਿਓਂ ਪਾਣੀ ਲੈ ਕੇ ਆਉਂਦੀਆਂ ਨੇ। ਇਹ ਉਸ ਟਾਈਮ ਲੱਗਾ ਸੀਗਾ। ਗੁਰੂ ਅਰਜਨ ਪਾਤਸ਼ਾਹ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜਨਮ ਦੇ ਵੇਲੇ ਇਹ ਖੂਹ ਜਿਹੜਾ ਸੀਗਾ ਖੁਦਵਾਈ ਕਰਵਾਈ ਸੀਗੀ ਉਸ ਟਾਈਮ। ਇਹ ਆ ਜੀ ਉਹ ਖੂਹ ਜਿਹੜਾ ਮੈਂ ਤੁਹਾਨੂੰ ਖੂਹ ਦਾ ਇਤਿਹਾਸ ਦੱਸਿਆ, ਉਹ ਆ ਜੀ ਇਹ ਖੂਹ। ਦੇਖੋ ਕਿੰਨਾ ਭਾਰਾ ਲੋਹਾ ਵਾ ਲੱਗਾ ਹੋਇਆ ਔਰ ਇਸ ਟਾਈਮ ਮੋਟਰ ਚੱਲਦੀ ਹੈ ਇਹਦੇ ਨਾਲ, ਇਹ ਮੋਟਰ ਦੇ ਨਾਲ ਘੁੰਮਦਾ ਵਾ। ਇਹ ਹੈ ਜੀ ਖੂਹ ਤੇ ਇਸੇ ਖੂਹ ਦਾ ਜਲ ਇਧਰੋਂ ਟੂਟੀ ਲਗਾ ਕੇ ਤੇ ਇੱਥੇ ਲਗਾ ਆਇਆ ਤੇ ਆਪਾਂ ਜਲ ਵੀ ਛਕਦੇ ਹਾਂ। ਜਲ ਛਕ ਲਿਆ। ਉਸੇ ਤਰ੍ਹਾਂ ਹੀ ਖੂਹ ਦਾ ਜਲ ਜਿਹੜਾ ਅੱਜ ਵੀ ਮਿੱਠਾ ਵਾ। ਤੇ ਬਿਲਕੁਲ ਛੇਹਰਟਾ ਸਾਹਿਬ ਉਤਰ ਕੇ ਅੰਮ੍ਰਿਤਸਰ ਤੋਂ ਸਟੇਸ਼ਨ ਤੋਂ ਤਕਰੀਬਨ ਕੋਈ ਤੁਸੀਂ ਲਗਾ ਲਓ ਕਿ 7-8 ਕਿਲੋਮੀਟਰ ਦੀ ਦੂਰੀ ਤੇ ਆ। ਤੇ ਸਟੇਸ਼ਨ ਤੋਂ ਉਤਰ ਕੇ ਤੁਸੀਂ ਛੇਹਰਟਾ ਸਾਹਿਬ ਅੱਡੇ ਦੇ ਤੱਕ 8 ਕਿਲੋਮੀਟਰ ਆ ਸਕਦੇ ਹੋ ਤੁਸੀਂ ਆਟੋ ਤੇ। ਤਾਂ ਉਤਰ ਕੇ ਤਕਰੀਬਨ ਕੋਈ 50 ਕੁ ਕਦਮਾਂ ਦੀ ਦੂਰੀ ਤੇ ਹੈ ਗੁਰਦੁਆਰਾ ਸਾਹਿਬ। ਤੁਸੀਂ ਇੱਥੇ ਆ ਕੇ ਵੀ ਦਰਸ਼ਨ ਕਰ ਸਕਦੇ ਹੋ। ਤੇ ਇਹ ਆ ਗੁਰਦੁਆਰਾ ਸਾਹਿਬ ਦਾ ਇਤਿਹਾਸ। ਹੁਣ ਅਸੀਂ ਇੱਥੋਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜਨਮ ਸਥਾਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਉੱਥੇ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਜੁੜੇ ਰਹੋ ਐਂਡ ਤੱਕ। ਦਰਸ਼ਨ ਅਸੀਂ ਕਰ ਆਏ ਹਾਂ ਜੀ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ, ਸਾਹਮਣੇ ਗੁਰਦੁਆਰਾ ਸਾਹਿਬ ਆ। ਗੁਰਦੁਆਰਾ ਸਾਹਿਬ ਦੀ ਸੱਜੇ ਪਾਸੇ ਇੱਧਰ ਲਿਖਿਆ ਜੀ ਲੰਗਰ ਹਾਲ। ਇਹ ਦੇਖੋ ਇੱਧਰ ਲੰਗਰ ਹਾਲ ਆ ਤੇ ਲੰਗਰ ਹਾਲ ਦੀ ਵੀ ਤੁਹਾਨੂੰ ਕੁਝ ਸ਼ਾਰਟ ਦਿਖਾਉਣਾ ਮੈਂ ਤੁਹਾਨੂੰ। ਇਹ ਆ ਜੀ ਲੰਗਰ ਹਾਲ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲੰਗਰ ਹਾਲ। ਗੁਰੂ ਹਰਗੋਬਿੰਦ ਪਾਤਸ਼ਾਹ ਦੀ ਉੱਪਰ ਫੋਟੋ ਵੀ ਲੱਗੀ ਹੋਈ ਆ। ਇਹ ਆ ਜੀ ਲੰਗਰ ਹਾਲ, ਕਾਫੀ ਵੱਡਾ ਵਾ ਤੇ ਖੁੱਲਾ ਵਾ। ਦਰਸ਼ਨ ਅਸੀਂ ਕਰ ਆਏ ਹਾਂ ਜੀ। ਇੱਧਰ ਸਾਹਮਣੇ ਤੁਸੀਂ ਦੇਖੋ ਲਿਖਿਆ ਵਾ ਮਾਤਾ ਗੰਗਾ ਜੀ ਛਬੀਲ, ਮਾਤਾ ਗੰਗਾ ਜੀ ਦੇ ਨਾਂ ਤੇ ਛਬੀਲ ਆਏ। ਔਰ ਹੁਣ ਅਸੀਂ ਇੱਥੋਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜਨਮ ਸਥਾਨ, ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਹੋਇਆ ਸੀਗਾ। ਇਹ ਆ ਜੀ ਸਾਰਾ ਖੁੱਲਾ ਗੁਰਦੁਆਰਾ ਸਾਹਿਬ ਦਾ ਹੀ ਸਾਰਾ ਸਥਾਨ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਦੂਰ ਇਹ ਡਿਉਢੀ ਆ ਮੇਨ, ਇਹ ਸਾਰਾ ਗੁਰਦੁਆਰਾ ਸਾਹਿਬ ਦਾ ਹੀ ਏਰੀਆ ਵਾ ਖੁੱਲਾ।
ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ। ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜਨਮ ਸਥਾਨ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸਮਾਗਮ ਤੋਂ ਬਾਅਦ ਮਹਾਰਾਜ ਦੀ ਸਵਾਰੀ ਲੈ ਕੇ ਜਾਂਦੇ ਪਏ ਆ, 2 ਮਿੰਟ ਦਰਸ਼ਨ ਕਰਨ ਲਈ ਰੁਕ ਗਏ ਆ ਗੁਰਦੁਆਰਾ ਛੇਹਰਟਾ ਸਾਹਿਬ। ਲਓ ਜੀ, ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਜਨਮ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਕੀ ਵਡਾਲੀ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਵੀ ਹੁਣ ਤੁਹਾਨੂੰ ਇਤਿਹਾਸ ਦੱਸਦੇ ਹਾਂ।
ਗੱਡੀਆਂ ਖੜੀਆਂ ਕਰਨਾ।
ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਜਨਮ ਸਥਾਨ ਪਾਤਸ਼ਾਹੀ ਛੇਵੀਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਜਨਮ ਸਥਾਨ ਦਾ ਇਤਿਹਾਸ, ਤੁਸੀਂ ਇਹਨੂੰ ਰੀਡ ਕਰ ਸਕਦੇ ਹੋ। ਇਹ ਹੈ ਜੀ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਥਾਨ। ਇਹ ਹੈ ਜੀ ਗੁਰਦੁਆਰਾ ਸਾਹਿਬ ਜਨਮ ਸਥਾਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਗੁਰੂ ਅਰਜਨ ਦੇਵ ਜੀ ਇੱਥੇ ਆਏ ਸਨ 1594 ਵਿੱਚ। ਉਦੋਂ ਇਸ ਨਗਰ ਦਾ ਨਾਮ ਹੁੰਦਾ ਸੀਗਾ ਵਡਾਲੀ, ਤੇ ਵਡਾਲੀ ਹੁਣ ਗੁਰੂ ਜੀ ਦੇ ਇੱਥੇ ਆਉਣ ਨਾਲ ਇਸ ਨਗਰ ਦਾ ਨਾਮ ਪਿਆ ਗੁਰੂ ਕੀ ਵਡਾਲੀ। ਇਸ ਟਾਈਮ ਪ੍ਰਸਿੱਧ ਆ ਗੁਰੂ ਕੀ ਵਡਾਲੀ ਨਾਮ ਤੋਂ ਇਹ ਨਗਰ। ਔਰ ਗੁਰੂ ਅਰਜਨ ਪਾਤਸ਼ਾਹ ਜੀ 3 ਸਾਲ ਇੱਥੇ ਜਦੋਂ ਰਹੇ ਨੇ ਤੇ ਉਸੇ ਦੌਰਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਦੀ ਕੁੱਖੋਂ 21 ਹਾੜ ਸੰਮਤ 1652 ਤੇ 12 ਜੂਨ 1595 ਨੂੰ ਗੁਰੂ ਕੀ ਵਡਾਲੀ ਵਿਖੇ ਹੋਇਆ ਸੀ। ਇੱਥੇ ਹੀ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਤੋਂ ਬਾਅਦ ਪ੍ਰਿਥੀ ਚੰਦ ਜੀ ਨੇ, ਜਿਹੜੇ ਕਿ ਗੁਰੂ ਅਰਜਨ ਪਾਤਸ਼ਾਹ ਜੀ ਦੇ ਭਰਾ ਸਨ, ਉਹਨਾਂ ਨੇ 3 ਵਾਰ ਗੁਰੂ ਅਰਜਨ ਦੇਵ ਜੀ ਨੂੰ ਖਤਮ ਕਰਨ ਦੀ ਸਾਜ਼ਿਸ਼ ਕੀਤੀ ਸੀਗੀ। ਹੁਣ ਅਸੀਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਬਾਰੇ 'ਚ ਤੁਹਾਨੂੰ ਦੱਸਦੇ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸੰਤਾਨ ਤੇ ਬਾਬਾ ਜੀ ਦੇ ਪੰਜ ਸਪੁੱਤਰ ਸਨ, ਜਿਨ੍ਹਾਂ ਵਿੱਚੋਂ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਬਾਬਾ ਸੂਰਜਮਲ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹ ਉਹਨਾਂ ਦੇ ਸਪੁੱਤਰ ਸਨ। ਤੇ ਇੱਕ ਸਪੁੱਤਰੀ ਸੀ, ਬੀਬੀ ਵੀਰੋ ਜੀ ਨੇ ਜਨਮ ਲਿਆ ਸੀਗਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਹ ਬੱਚੇ ਸਨ। ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਹਾਂ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਧਾਰਮਿਕ ਅਸਥਾਨਾਂ ਨੂੰ ਉਸਾਰੀ ਕਰਵਾਈ ਸੀਗੀ, ਜਿਹੜੇ ਧਾਰਮਿਕ ਅਸਥਾਨਾਂ ਦੀ, ਜਿਹਦੇ ਵਿੱਚੋਂ ਸਭ ਤੋਂ ਪਹਿਲਾ ਨਾਮ ਆ ਕਿਲ੍ਹਾ ਲੋਹਗੜ੍ਹ, ਸ੍ਰੀ ਅਕਾਲ ਤਖਤ ਸਾਹਿਬ, ਡੇਰਾ ਸਾਹਿਬ ਲਾਹੌਰ ਪਾਕਿਸਤਾਨ, ਕੀਰਤਪੁਰ ਸਾਹਿਬ, ਮਹਿਰਾਜ ਫਿਰੋਜ਼ਪੁਰ ਤੇ ਕੌਲਸਰ ਸਾਹਿਬ, ਬਿਬੇਕਸਰ ਸਾਹਿਬ ਤੇ ਗੁਰੂ ਸਾਹਿਬ ਜੀ ਦੇ ਇਹਨਾਂ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਸੀਗੀ। ਇਹ ਸੀ ਜੀ ਇਤਿਹਾਸ ਗੁਰਦੁਆਰਾ ਸਾਹਿਬ ਦਾ ਤੇ ਜਨਮ ਸਥਾਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ।
ਜਾ ਕੇ ਸੰਗ ਸਦਾ ਦੋਸ।
ਇੱਧਰ ਆ ਜੀ ਸੰਗਤ ਜੀ ਭੋਰਾ ਸਾਹਿਬ ਥੱਲੇ, ਜਿੱਥੇ ਗੁਰੂ ਸਾਹਿਬ ਜੀ ਤਪ ਕਰਿਆ ਕਰਦੇ ਸਨ। ਇਹ ਹੈ ਜੀ ਭੋਰਾ ਸਾਹਿਬ।
ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਵਸੋ ਮਨ ਆਏ, ਦਇਆ ਕਰੋ, ਦਇਆ ਕਰੋ। ਸਾਹਿਬ ਸੰਭਾਲੇ ਪੰਥ ਨਿਹਾਲੇ, ਸਾਹਿਬ ਸੰਭਾਲੇ ਪੰਥ ਨਿਹਾਲੇ, ਅਸਾਂ ਵੀ ਉਥੇ ਜਾਣਾ, ਅਸਾਂ ਵੀ ਉਥੇ ਜਾਣਾ।
ਇਹ ਸੀ ਜੀ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ ਤੇ ਜਨਮ ਸਥਾਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਛੇਹਰਟਾ ਸਾਹਿਬ, ਉੱਥੇ ਜਿੱਥੇ ਛੇਹਰਟਾ ਵਾਲਾ ਖੂਹ ਸੀਗਾ ਤੇ ਜਨਮ ਸਥਾਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਉਮੀਦ ਕਰਦੇ ਹਾਂ ਕਿ ਵੀਡੀਓ ਵਧੀਆ ਲੱਗੀ ਹੋਏਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਰੱਬ ਰਾਖਾ।